ਫਿਲਹਾਲ ਥੋੜ੍ਹੀ ਥੋੜ੍ਹੀ ਬਰਫ਼ ਪੈ ਗਈ ਉੱਤੇ ਪਹਾੜਾਂ ਤੇ। ਵੈਸੇ ਹੁਣ ਜੁਲਾਈ ਆ ਗਈ, ਹੁਣ ਜੁਲਾਈ 'ਚ ਇੰਨੀ ਬਰਫ਼ ਨਹੀਂ ਪੈਂਦੀ। ਹੁਣ ਬਰਫ਼ ਪੈਣੀ ਸਤੰਬਰ ਦੇ ਐਂਡ 'ਚ ਜ਼ਿਆਦਾਤਰ। ਹੁਣ ਜਿਹੜੇ
ਜੀ Livigno ਦੀ ਗਲੀਆਂ 'ਚ ਘੁੰਮ ਰਹੇ ਹਾਂ ਹੁਣ। ਗਲੀਆਂ ਬਹੁਤ ਵਧੀਆ ਸ਼ਾਨਦਾਰ ਹਨ। ਉੱਤੇ ਪਹਾੜ ਤੇ ਥੱਲੇ ਛੋਟਾ ਜਿਹਾ ਸ਼ਹਿਰ ਵਸਿਆ ਹੋਇਆ, ਟੋਟਲੀ ਲੱਕੜ। ਉਰੇ ਬੱਸ ਸਟਾਪ ਵੀ ਬਾਈ ਉਹਦੇ ਬਣੇ ਹੋਏ ਸਾਰੇ ਲੱਕੜ ਦੇ। ਉਹ ਬੱਸ ਖੜੀ ਉੱਧਰ ਤੇ ਉੱਧਰਲੀ ਸਾਈਡ ਵੀ ਲੱਕੜ ਦੇ ਹੀ ਬਣੇ ਹੋਏ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਸਵੇਰ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਰਾਤੀ ਆਪਾਂ Livigno ਆਏ ਹੋਏ ਸੀ, ਜਿਨ੍ਹਾਂ ਨੇ ਪਿਛਲਾ ਵਲੌਗ ਦੇਖਿਆ ਉਹਨਾਂ ਨੂੰ ਪਤਾ। ਤੇ ਇੱਥੇ ਟੈਂਟ ਲਾਇਆ ਸੀ ਆਪਾਂ ਨੇ। ਤੇ ਸਾਰੀ ਰਾਤ ਦਾ ਹੀ ਮੀਂਹ ਪੈ ਰਿਹਾ ਤਕਰੀਬਨ, ਇੱਕ ਮਿੰਟ ਨਹੀਂ ਮੀਂਹ ਰੁਕਿਆ ਸਾਰੀ ਰਾਤ ਦਾ। ਤੇ ਠੰਡ ਤਾਂ ਬਿਲਕੁਲ ਨਹੀਂ ਲੱਗੀ ਵਿੱਚ ਟੈਂਟ ਦੇ, ਕਿਉਂਕਿ ਥੱਲੇ ਗੱਦਾ ਵਿਛਾਇਆ ਹੋਇਆ ਸੀ, ਥੱਲੇ ਵੀ ਰਜਾਈ ਸੀ ਤੇ ਉੱਪਰ ਵੀ ਰਜਾਈ ਸੀ। ਤੇ ਦਿਨ ਯਾਨੀ ਕਿ ਠੰਡ ਬਹੁਤ ਸੀ ਤੇ ਰਾਤ ਨੂੰ ਨਹੀਂ ਲੱਗਿਆ ਸੀ ਕੰਬਲ ਦੇ ਵਿੱਚ ਪੈ ਕੇ, ਪਰ ਬਾਰਿਸ਼ ਇੱਕ ਮਿੰਟ ਨਹੀਂ ਰੁਕੀ। ਤੇ ਇਸ ਟਾਈਮ ਸਮਾਂ ਹੋ ਗਿਆ ਏ 5:45 ਦਾ, 5:30, 5:45 ਵੱਜ ਗਏ ਨੇ। ਤੇ ਹੁਣ ਬਾਹਰ ਨਿਕਲ ਕੇ ਦੇਖਦੇ ਹਾਂ ਕੀ ਮਾਹੌਲ ਹੈ, ਕੀ ਨਹੀਂ, ਤੇ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਤੇ ਇੱਧਰ ਘਰਾੜੇ ਚੱਲ ਰਹੇ ਆ ਹਜੇ, ਬੰਦੇ ਅੱਧੇ ਆਪਣੇ ਸੁੱਤੇ ਪਏ ਆ ਹਜੇ, ਅੱਧੇ ਦੂਜੇ ਟੈਂਟ 'ਚ ਪਏ ਆ, ਤੇ ਨਾਲ ਦੇ ਬਾਈ ਨੇ ਘਰਾੜੇ ਛੱਡੇ ਹੋਏ ਆ ਹਜੇ। ਤੇ ਆਹ ਆਪਣਾ ਸਮਾਨ ਪਿਆ ਸੀ ਰਾਤ ਦਾ ਮਾੜਾ ਮੋਟਾ ਇੱਧਰ ਸਾਈਡ ਪਰ, ਕਿਉਂਕਿ ਬਾਹਰ ਤਾਂ ਰੱਖ ਨਹੀਂ ਸੀ ਹੋਣਾ ਰਾਤ, ਬਾਹਰ ਬਾਰਿਸ਼ ਬਹੁਤ ਸੀ, ਮੀਂਹ ਬਹੁਤ ਸੀ ਬਾਹਰ। ਲਓ, ਇਸ ਟਾਈਮ ਜੀ ਸਵੇਰ ਦੇ ਵੱਜ ਚੁੱਕੇ ਨੇ ਪੂਰੇ 6 ਤੇ ਸਵੇਰ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ ਇੱਥੇ। ਬੱਦਲਵਾਈ ਬਹੁਤ ਆ, ਬਾਰਿਸ਼ ਬਹੁਤ ਪਈ ਸਾਰੀ ਰਾਤ। ਹੁਣ ਜਿਵੇਂ ਤੁਹਾਨੂੰ ਦੱਸ ਕੇ ਪਾਣੀ ਵੀ ਖੜ੍ਹ ਗਿਆ ਆਲੇ ਦੁਆਲੇ ਆਪਣੇ ਟੈਂਟਾਂ ਦੇ ਲਾਗ। ਇਸ ਟੈਂਟ ਵਿੱਚ ਆਪਾਂ ਨੇ ਰਾਤ ਕੱਟੀ ਸੀ। ਤੇ ਆਹ ਦੂਜਾ ਟੈਂਟ ਆਪਣਾ ਇੱਧਰ ਵਾਲਾ, ਤੇ ਪਿੱਛੇ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ। ਵਧੀਆ ਨੀਂਦ ਆਈ ਹੈ ਵਿੱਚ ਤੇ ਠੰਡ ਬਿਲਕੁਲ ਨਹੀਂ ਲੱਗੀ ਹੈਗੀ ਜਾਣੀ ਕਿ। ਤੇ ਸਵੇਰ ਦਾ ਵਿਊ ਕੁਛ ਇਸ ਤਰ੍ਹਾਂ ਦਾ ਦਿਖਦਾ ਇੱਥੇ। ਤੇ ਬਹੁਤ ਸੋਹਣਾ, ਬੱਦਲ ਜਿਹੇ ਵੀ ਜਮੇ ਬਿਲਕੁਲ ਥੱਲੇ ਹੀ ਆਏ ਪਏ ਨੇ ਤੇ ਇੱਕ ਤਰ੍ਹਾਂ ਦਾ ਸਵਰਗ ਹੀ ਲੱਗ ਰਿਹਾ ਇਸ ਟਾਈਮ। ਬਿਲਕੁਲ ਸ਼ਾਂਤੀ ਆ, ਕੋਈ ਰੌਲਾ ਨਹੀਂ, ਕੋਈ ਗੌਲਾ ਨਹੀਂ। ਹੁਣ ਤਾਂ ਗਾਵਾਂ ਵੀ ਐਨ ਟਿਕੀਆਂ ਬੈਠੀਆਂ ਆਪਣੀਆਂ ਮੀਂਹ 'ਚ, ਉਹਨਾਂ ਨੂੰ ਵੀ ਕੋਈ ਕੰਮ ਨਹੀਂ ਹਜੇ ਫਿਲਹਾਲ। ਲਓ ਜੀ, ਆਹ ਸੀ ਰਾਤ ਦਾ ਆਪਣਾ ਰਹਿਣ ਦਾ ਬਸੇਰਾ, ਜਿੱਥੇ ਆਪਾਂ ਨੇ ਰਾਤ ਕੱਟੀ ਹੈ। ਤੇ ਅੱਜ ਇਹ ਸ਼ਹਿਰ ਆਪਾਂ ਨੇ ਚੰਗੀ ਤਰ੍ਹਾਂ ਘੁੰਮਣਾ ਹੈ ਨਾ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੀ ਹੈ। ਤੇ ਆਹ ਆਪਣੇ ਦੋਨੋਂ ਗੱਡੀਆਂ ਖੜ੍ਹੀਆਂ ਆ, ਬਿਲਕੁਲ ਟੈਂਟ ਦੇ ਲਾਗੇ ਗੱਡੀਆਂ ਲੱਗ ਗਈਆਂ ਸੀ, ਕਿਉਂਕਿ ਜਿਹੜਾ ਜ਼ਰੂਰਤ ਵਾਲਾ ਸਮਾਨ ਸੀ ਫਿਰ ਅਸੀਂ ਉਹੀ ਕੱਢਿਆ, ਕਿਉਂਕਿ ਬਾਹਲਾ ਤੁਰ ਕੇ ਜਾਣ ਦੀ ਲੋੜ ਨਹੀਂ ਸੀ ਪੈਂਦੀ, ਕਿਉਂਕਿ ਗੱਡੀਆਂ ਬਿਲਕੁਲ ਨੇੜੇ ਖੜ੍ਹੀਆਂ ਸੀ।
ਫਿਲਹਾਲ ਠੰਡ ਇੰਨੀ ਹੈ ਨਹੀਂ ਹੈ, ਕਿਉਂਕਿ ਜਿਉਂ-ਜਿਉਂ ਦਿਨ ਚੜ੍ਹੀ ਜਾਣਾ, ਠੰਡ ਵਧੀ ਜਾਣੀ ਹੈ। ਫਿਲਹਾਲ ਮੀਂਹ ਪੈਂਦਾ, ਮੀਂਹ ਠੰਡ ਉੱਦਾਂ ਵੀ ਘੱਟ ਲੱਗਦੀ ਥੋੜ੍ਹੀ ਜਿਹੀ। ਫਿਲਹਾਲ ਮੂੰਹ ਮਾਂਹ ਧੋਨੇ ਆਂ, ਬੁਰਸ਼ ਬਰਸ਼ ਕਰਦੇ ਆਂ ਇੰਨੇ, ਫਰੈਸ਼ ਹੁੰਦੇ ਆਂ ਤੇ ਕੌਫੀ ਵਗੈਰਾ ਪੀਣ ਚੱਲਦੇ ਆਂ। ਨਾਲ ਦੇ ਯਾਰ ਬੇਲੀ ਹਜੇ ਸਾਰੇ ਸੁੱਤੇ ਪਏ ਨੇ, ਫਿਲਹਾਲ ਮੈਂ ਹੀ ਉੱਠਿਆ, ਕਿਉਂਕਿ ਇੰਨਾ ਲੰਬਾ ਲੌਂਗ ਟਾਈਮ ਪੈ ਨਹੀਂ ਹੁੰਦਾ ਹੈਗਾ। 3-4 ਘੰਟੇ ਨੀਂਦ ਵਾਲੀ ਬਹੁਤ ਆਪਾਂ ਨੂੰ। ਮੂੰਹ ਮਾਂਹ ਧੋਨੇ ਆਂ ਤੇ ਫਰੈਸ਼ ਹੋ ਕੇ ਐਨ ਤਿਆਰੀ ਕਰੀਏ ਆਪਾਂ ਹੁਣ ਅੱਗੇ ਵਧਣ ਦੀ। ਫਿਲਹਾਲ ਹਜੇ ਬਾਰਾਂ ਵਗੈਰਾ, ਕੈਂਪਿੰਗ ਸਾਈਟ ਵੀ ਬੰਦ ਆ, ਸਾਰਾ ਕੁਝ ਬੰਦ ਆ, ਹਜੇ ਲਾਈਟ ਲੂਟ ਕੋਈ ਨਹੀਂ ਜਗੀ। ਇੱਥੇ ਆ ਕੇ ਆਪਾਂ ਨੇ ਰਾਤੀਂ ਟੈਂਟ ਬੁੱਕ ਕਰਨ ਵਾਸਤੇ ਜਗ੍ਹਾ ਲਈ ਸੀ ਇਸ ਜਗ੍ਹਾ ਤੋਂ। ਤੇ ਆਹ ਸਾਹਮਣੇ ਬਣੇ ਹੋਏ ਨੇ ਬਾਥਰੂਮ ਵਗੈਰਾ ਬਿਲਕੁਲ ਨਾਲ ਏ। ਤੇ ਆਹ ਜੋ ਕੈਂਪਰ ਜਿਨ੍ਹਾਂ ਨੇ ਵਿੱਚੇ ਘਰ ਹੁੰਦਾ, ਸਾਰਾ ਕੁਝ ਵਿੱਚੇ ਹੁੰਦਾ। ਤੇ ਆਹ ਉਹਨਾਂ ਨੇ ਜਗ੍ਹਾ ਰੈਂਟ ਤੇ ਲਈ ਹੋਈ ਹੈ ਇੱਧਰ। ਤੇ ਇੱਦਾਂ ਦੇ ਲੱਕੜ ਦੇ ਟੇਬਲ ਬਣਾਏ ਹੋਏ ਸੀ ਇਹਨਾਂ ਨੇ ਬੈਠਣ ਵਾਸਤੇ। ਸ਼ਾਮ ਟਾਈਮ ਬਹੁਤ ਰੌਣਕ ਸੀ ਉਰੇ, ਬਹੁਤ ਟਾਈਮ ਗੱਲਾਂ ਬਾਤਾਂ ਮਾਰੀਆਂ ਲੋਕਾਂ ਨੇ ਤੇ ਇੱਕ ਨੰਬਰ ਗੱਲਬਾਤ ਸੀ। ਉਹ ਪਰਲੀ ਸਾਈਡ ਵੀ ਟੈਂਟ ਲਾਇਆ ਹੋਇਆ ਕਿਸੇ ਨੇ, ਉਹ ਉੱਧਰ ਵੀ ਟੈਂਟ ਲੱਗੇ ਹੋਏ ਨੇ। ਦੇਖਾਂਗੇ ਜੇ ਨਾਲ ਦੇ ਮੰਨੇ ਤਾਂ ਟਰੈਕਿੰਗ ਵੀ ਜ਼ਰੂਰ ਕਰਾਂਗੇ, ਪਰ ਮੈਨੂੰ ਲੱਗਦਾ ਨਹੀਂ ਉਹ ਮੰਨਣਗੇ, ਕਿਉਂਕਿ ਉਹਨਾਂ ਵਿੱਚ ਕਿਸੇ ਨੂੰ ਵੀ ਸ਼ੌਂਕ ਨਹੀਂ ਹੈ ਟਰੈਕਿੰਗ ਦਾ। ਫਿਲਹਾਲ ਥੋੜ੍ਹੀ ਥੋੜ੍ਹੀ ਬਰਫ਼ ਪੈ ਗਈ ਉੱਤੇ ਪਹਾੜਾਂ ਦੇ। ਵੈਸੇ ਹੁਣ ਜੁਲਾਈ ਆ ਗਈ, ਹੁਣ ਜੁਲਾਈ 'ਚ ਇੰਨੀ ਬਰਫ਼ ਨਹੀਂ ਪੈਂਦੀ। ਹੁਣ ਬਰਫ਼ ਪੈਣੀ ਸਤੰਬਰ ਦੇ ਐਂਡ 'ਚ ਜ਼ਿਆਦਾਤਰ। ਹੁਣ ਜਿਹੜੇ ਬਾਹਲੇ ਉੱਚੇ ਪਹਾੜ ਆ, ਜਿੱਦਾਂ ਉਹ ਸਾਹਮਣੇ ਦੇਖ ਰਹੇ ਤੁਸੀਂ ਆਹ ਵਾਲੇ ਪਹਾੜ, ਇਹਨਾਂ ਦੇ ਉੱਤੇ ਬਰਫ਼ ਪਈ ਹੋਈ ਹੈ।
ਵਧੀਆ ਜੀ, ਬਹੁਤ।
ਹੈਂ?
ਬਹੁਤ ਵਧੀਆ, ਹੁਣੇ ਉੱਠੇ ਆ ਸਵੇਰੇ।
ਨਾਲ ਦੇ ਉੱਠ ਖੜ੍ਹੇ?
ਨਾਲ ਦੇ ਉੱਠ ਗਏ।
ਲੈ ਰੋਮੀ ਬਾਈ ਵੀ ਉੱਠਿਆ ਆ। ਮੂੰਹ ਮਾਂਹ ਧੋ ਲਓ। ਪਾਣੀ ਠੰਡਾ ਬਹੁਤ ਆ ਉੱਧਰ ਪਰ।
ਨਹੀਂ, ਗਰਮ ਵੀ ਆਉਂਦਾ।
ਗਰਮ ਲੇਟ ਆਉਂਦਾ ਥੋੜ੍ਹਾ ਜਿਹਾ ਪਰ।
ਬਾਈ, ਇੰਨੀ ਠੰਡ ਚ ਬਰਫ਼ ਨਹੀਂ ਖੁਰੀ ਸਾਰੀ ਰਾਤ ਚ, ਲੈ ਬੋਤਲ ਰੱਖਣੀ ਪਈ ਤੀ ਬਾਹਰ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਉਦਾਂ ਹੀ ਠੰਡ ਕੋਈ ਟੈਂਪਰੇਚਰ ਕਿੰਨਾ, 4-5 ਡਿਗਰੀ ਹੋਣਾ ਰਾਤ ਨੂੰ।
ਜ਼ੀਰੋ ਹੋ ਗਿਆ ਹੋਣਾ, ਮਾਈਨਸ ਹੋ ਗਿਆ।
ਨਹੀਂ, ਮਾਈਨਸ ਤਾਂ ਬਹੁਤ ਜ਼ਿਆਦਾ ਹੋ ਜਾਂਦਾ।
ਬਾਈ ਸਾਹਿਬ ਸਾਰੀ।
ਮੈਂ ਤੇ ਰਾਣਾ ਵੀਰ ਵੇਟ ਕਰ ਰਹੇ ਹਾਂ ਬਾਰ ਖੁੱਲ੍ਹਣ ਦੀ, ਪਰ ਇੱਥੇ ਬਾਰਾਂ ਦਾ ਟਾਈਮ ਹੈ 7 ਵਜੇ ਦਾ।
7 ਵਜੇ ਦਾ ਬਈ, 7 ਵਜੇ।
ਆਪਣੇ ਉੱਥੇ ਤਾਂ 5:30 ਖੁੱਲ੍ਹ ਜਾਂਦੇ।
5:30, 4:30, 5।
ਪਰ ਇੱਥੇ ਬਾਰ ਬਾਈ 7 ਤੋਂ, ਹਾਂ, 7 ਤੋਂ ਪਹਿਲਾਂ ਨਹੀਂ ਖੋਲ੍ਹਦੇ ਹੈਗੇ। ਸਾਨੂੰ ਤਕਰੀਬਨ ਘੰਟਾ ਹੋ ਗਿਆ ਵੇਟ ਕਰਦਿਆਂ ਨੂੰ। ਤੇ ਬਾਰਿਸ਼ ਹਟਣੇ ਦਾ ਨਾਂ ਹੀ ਨਹੀਂ ਲੈ ਰਹੀ।
ਠੰਡ ਬਹੁਤ ਜ਼ਿਆਦਾ ਬਈ।
ਜਿੱਥੇ ਵੀ ਘੁੰਮਣ ਜਾਈਦਾ, ਬਾਰਿਸ਼ ਨਾਲੇ ਆ ਜਾਂਦੀ ਸਾਡੇ।
ਬਾਰਿਸ਼ ਸਾਡੀ ਜਾਨ ਨਹੀਂ ਛੱਡਦੀ।
ਤੇ ਆਹ ਬੱਦਲ ਦੇਖੋ ਬਾਈ, ਜਮਾਂ ਹੀ ਸਾਡੇ ਵਿੱਚੇ ਵੜੇ ਪਏ, ਦੇਖੋ ਜਮਾਂ ਹੀ। ਇੱਕ ਤਰ੍ਹਾਂ ਦੀ ਜੰਨਤ ਆ, ਸਵਰਗ ਹੈ ਬਾਈ।
<laughs> ਘਰਾੜੇ ਨਹੀਂ, ਘਰਾੜੇ ਉਹਨੇ ਉਦੋਂ ਸ਼ੁਰੂ ਕੀਤਾ ਮੈਨੂੰ ਦੱਸ ਕੇ ਵੀ ਮੈਂ ਘਰਾੜਾ ਸ਼ੁਰੂ ਕਰਤਾ, ਤੂੰ ਸਾਵਧਾਨ ਹੋ ਜਾ।
ਘਰਾੜੇ ਦਾ, ਤੁਹਾਡੇ ਤਿੰਨਾਂ ਦੇ ਚੱਲਦੇ ਆ। ਨਾ, ਤਿੰਨਾਂ ਦੇ। <laughs> ਤਾਂ ਗੱਡੀ
ਕਿਤੇ ਐ ਮੁੜ ਕੇ ਚਲਾਤਾ।
ਤਾਂ ਗੱਡੀ 'ਚ ਪਿਆ ਹੋ ਜਾਵੇ ਬਾਈ।
ਤਾਂ ਚੱਲੀ ਜਾਂਦੇ, ਮੈਂ ਜਾ ਗੱਡੀ, ਮੈਂ ਹੁਣ ਕਵਾਂ ਕੀ ਤੁਹਾਨੂੰ? ਮੈਂ ਤੇ ਰਾਣਾ ਵੀਰ ਤਾਂ ਆ ਗਏ ਆਪਣੇ ਕਾਫੇ ਪੀਣ, ਬ੍ਰੇਕਫਾਸਟ ਕਰਨ। ਦੂਜੇ ਬੰਦੇ ਉੱਠ ਨਹੀਂ ਰਹੇ ਹੈਗੇ। ਤੇ ਅੱਜ ਇੱਥੇ ਅਸੀਂ ਬਾਰ ਤੇ ਆਏ ਆ ਨਾ, ਤੇ ਬਾਰ ਬੜੀ ਸੋਹਣੀ ਆ ਯਾਰ। ਕੋਈ ਬਾਰ ਨਹੀਂ ਖੁੱਲ੍ਹੀ ਮਿਲੀ ਸਾਨੂੰ ਆਹ ਸ਼ਹਿਰ ਚ ਆ ਕੇ, ਬਾਰ ਖੁੱਲ੍ਹੀ ਮਿਲੀ ਇੱਕ। ਤੇ ਤੁਹਾਨੂੰ ਬਾਰ ਵੀ ਦਿਖਾਉਣਾ ਇੱਥੋਂ ਦੀ ਕਿੱਦਾਂ ਦੀ। ਹਾਂਜੀ ਹਾਂਜੀ, ਕਪੂਚੀਨੋ। ਬਰਿਓਸ਼ ਲੈ ਲਓ ਤੂੰ, ਇਹ ਪਿਸਤਾਕੀ ਵਾਲਾ ਹੈਗਾ। ਤੇ ਇਦਾਂ ਦੀਆਂ ਬਾਰਾਂ ਬਈ ਲੱਕੜੇ ਅੰਦਰ ਵੀ ਸਾਰੀ ਹੈ ਨਾ, ਜਿੱਦਾਂ ਲੱਗੇ।
ਬਰਿਓਸ਼ ਹੈ ਪਿਸਤਾਕੀਓ।
ਸਹੀ ਗੱਲ ਹੈ। ਲੋ ਜੀ, ਆਪਾਂ ਨੇ ਆਰਡਰ ਕਰਤੀ ਆਪਣੀ ਕੌਫੀ। ਮੈਂ ਕੌਫੀ ਵੀ ਆ ਗਈ ਜੀ ਆਪਣੀ। ਤੇ ਹੁਣ ਕੌਫੀ ਪੀਂਦੇ ਆ, ਮਾੜਾ ਜਿਹਾ ਪਾਣੀ ਪੀ ਲਈਏ ਪਹਿਲਾਂ। ਪਾਣੀ ਕਿਹਾ ਉਹਨਾਂ ਨੂੰ। ਤੇ ਦੂਜੇ ਅੱਜ ਬੈਠੇ ਹੀ ਆਪਣੇ ਨੇ।
ਉਹ ਬੇਲੀ ਨਹੀਂ ਸਾਡੇ ਹਿਲਦੇ ਹੈਗੇ।
ਉਹ ਨਹੀਂ ਹਿਲਦੇ ਜਮਾਂ ਹੀ। ਬਾਹਲੇ ਨਿਰਦਈ ਬੰਦੇ ਜੀ ਆਪਣੇ। ਚਲੋ ਚਲੋ ਕਰੋ ਯਾਰ, ਮੀਂਹ ਨਹੀਂ ਹਟਣਾ ਬਾਈ ਇਹ।
ਬਾਈ
ਇਹ ਤਾਂ ਝੜੀ ਲੱਗ ਗਈ ਹੁਣ। ਉਹ ਯਾਰ, ਅੱਜ ਦਾ ਟੂਰ ਵੀ ਬਿਲਕੁਲ ਖਰਾਬ ਹੋ ਗਿਆ ਯਾਰ, ਬਾਰਿਸ਼ ਹਟ ਹੀ ਨਹੀਂ ਰਹੀ। ਰਾਤ ਦਾ ਮੀਂਹ ਪੈ ਰਿਹਾ, ਅਸੀਂ ਵੇਟ ਕਰੀ ਜਾਂਦੇ ਹਾਂ, ਤੰਬੂ 'ਚ ਬੈਠੇ ਹਾਂ, ਪਰ ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ। ਹੁਣ ਦੇਖਦੇ ਹਾਂ, ਡਿਸੀਜਨ ਲੈਂਦੇ ਹਾਂ, ਵਾਪਸ ਜਾਂਦੇ ਹਾਂ ਅਸੀਂ, ਰਾਹ ਦੇ ਵਿੱਚ ਕਿਤੇ ਰੁਕਾਂਗੇ ਜਾਂ ਲੇਕੋ ਜਾਂ ਕੋਮੋ ਵੱਲ ਨੂੰ ਜਾਵਾਂਗੇ। ਹੁਣ ਦੇਖਦੇ ਹਾਂ, ਪਲੈਨਿੰਗ ਕਰ ਰਹੇ ਹਾਂ, ਕਿਉਂਕਿ ਇੱਥੇ ਦਾ ਮੌਸਮ ਤੁਹਾਡੇ ਸਾਹਮਣੇ ਹੀ ਹੈ, ਮੀਂਹ ਬਾਰਿਸ਼ ਬਹੁਤ ਤੇਜ਼ ਆ ਉਰੇ। ਮੌਸਮ ਜਾਣੀ ਕਲੀਅਰ ਹੋ ਗਿਆ, ਪਹਿਲਾਂ ਤਾਂ ਸਾਰਾ ਬੱਦਲਾਂ ਨਾਲ ਘਿਰਿਆ ਪਿਆ ਸੀ ਆਲਾ ਦੁਆਲਾ, ਪਰ ਹੁਣ ਸਾਫ਼ ਹੈ ਸਾਰਾ। ਕੋਈ ਨਹੀਂ ਬਾਹਰ ਨਿਕਲਿਆ ਹੈਗਾ ਇਸ ਵਕਤ, ਪਤਾ ਵੀ ਮੀਂਹ ਪੈ ਰਿਹਾ ਹੈ ਨਾ। ਸਾਰੇ ਲੋਕ ਆਪਣੇ ਆਪਣੇ ਕਾਰਵਾਨਾਂ 'ਚ ਬੈਠੇ ਆ ਤੇ ਅਸੀਂ ਆਪਣੇ ਤੰਬੂ 'ਚ ਹੁਣ ਨਿਕਲੀਏ ਬਾਹਰ ਤੇ ਹੁਣ ਪਿੱਛੇ ਨੂੰ ਚੱਲਦੇ ਵਾਪਸ ਨੂੰ। ਨਹੀਂ ਤੁਹਾਨੂੰ ਸ਼ਹਿਰ ਸਾਰਾ ਦਿਖਾਉਣਾ ਸੀ ਆਹ, ਪਰ ਹੁਣ ਮੀਂਹ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਜ਼ਿਆਦਾ, ਬਾਜ਼ਾਰ ਵੀ ਨਹੀਂ ਖੁੱਲ੍ਹਿਆ ਹੈਗਾ ਹਜੇ ਤੇ ਪ੍ਰੋਗਰਾਮ ਬਹੁਤ ਖਰਾਬ ਹੋ ਗਿਆ ਜੀ ਯਾਰ, ਵੈਰੀ ਬੈਡ। ਅਸੀਂ ਤਾਂ ਵੇਟ ਵੀ ਕਰ ਰਹੇ ਹਾਂ, 3-4 ਘੰਟੇ ਹੋ ਗਏ, ਪਰ ਹਟ ਨਹੀਂ ਰਿਹਾ ਮੀਂਹ। ਨੈੱਟ ਤੇ ਤਾਂ ਦਿਖਾਉਂਦਾ ਨਹੀਂ 30-40% ਆ, ਪਰ ਲੱਗਦਾ ਨਹੀਂ ਇਹ ਹਟੂਗਾ ਮੀਂਹ। ਸਾਨੂੰ ਨਾ ਜਿਹੜੀ ਆ ਝੌਂਪੜੀ ਜਿਹੀ ਵਧੀਆ ਮਿਲ ਗਈ ਵੈਸੇ ਉੱਦਾਂ। ਤੇ ਸਾਹਮਣੇ ਬਰਫ਼ ਪਈ ਗਈ, ਉਹ ਦੇਖੋ ਸਾਹਮਣੇ ਪਹਾੜਾਂ ਦੇ ਉੱਤੇ। ਓਹੋ। ਵਿਊ ਬੜਾ ਸੋਹਣਾ ਉੱਦਾਂ ਇੱਥੇ। ਜੇ ਮੀਂਹ ਨਾ ਹੋਵੇ ਨਾ, ਮੌਸਮ ਜੇ ਇੱਦਾਂ ਹੀ ਰਹੇ, ਬਸ ਮੀਂਹ ਨਾ ਹੋਵੇ ਤਾਂ ਵੀ ਵਧੀਆ ਲੱਗੇ।
ਉੱਠ ਗਏ, ਉੱਠ ਗਏ, ਉੱਠ ਗਏ ਬੰਦੇ ਬਾਈ, ਉੱਠ ਗਏ ਜੀ, ਉੱਠ ਗਏ। ਰਜਾਈਆਂ ਰਜੂਈਆਂ ਚੱਕ ਲਈਆਂ, ਇਹ ਤਾਂ ਹੁਣ ਟੈਂਟ ਲੱਗੇ ਕਰਨ ਬੰਦ।
ਅਸੀਂ ਪਿਛਲੀ ਵਾਰ ਆਏ ਤੇ ਮੀਂਹ ਹੈਗਾ ਤਾਂ, ਪਰ ਥੰਮ ਗਿਆ ਤਾਂ।
ਪਰ ਅੱਜ ਤਾਂ ਮੀਂਹ ਬਹੁਤ ਜ਼ਿਆਦਾ। ਲਾਲੀ, ਉਹਦੇ ਵਿੱਚ ਉਹ ਪਿਆ ਲਿਫਾਫਾ ਪਾਉਣੇ ਵਾਲਾ, ਚੱਕ ਲਿਆ ਮਾੜਾ ਜਿਹਾ, ਵਿੱਚ ਪਿਆ ਉਹਦੇ ਵਿੱਚ। ਹਾਂ, ਕੱਲ੍ਹ ਗੱਡਣ ਲੱਗੇ ਵੇ ਤੇ ਅੱਜ ਪੱਟ ਰਹੇ ਆ ਹੁਣ। ਬਾਈ ਮਾੜਾ ਜਿਹਾ ਪਰ ਪੈਰ ਰੱਖ ਦੇ, ਮਾੜੀ ਹਵਾ ਨਿਕਲ ਜੂਗੀ ਇਹਦੀ।
ਕੱਲ੍ਹ ਗੱਡਣ ਲੱਗੇ ਤਾਂ।
ਹਾਂ, ਕੱਲ੍ਹ ਗੱਡਣ 'ਚ ਟਾਈਮ ਲੱਗਿਆ, ਅੱਜ ਪੱਟਣ 'ਚ ਟਾਈਮ ਲੱਗ ਰਿਹਾ। ਹੌਲੀ ਹੌਲੀ ਹੌਲੀ। ਬਸ ਸਹੀ ਹੈ, ਹੁਣ ਤੈਅ ਜਿਹੀ ਲੱਗ ਜੂਗੀ ਇਹਦੀ। ਨਹੀਂ, ਪ੍ਰੈਸ ਨਹੀਂ ਹੁੰਦਾ ਇਹ, ਜੇ ਹਵਾ ਰਹਿ ਜਾਵੇ ਨਾ ਵਿੱਚ।
ਹਾਂ।
ਟੈਂਟ ਲਾਉਣਾ ਸੌਖਾ ਹੈ, ਪੱਟਣਾ ਔਖਾ ਹੈ।
ਪੱਟਣਾ ਔਖਾ ਯਾਰ, ਮੀਂਹ ਨਾ ਹੋਵੇ, ਗਿੱਲਾ ਨਾ ਹੋਵੇ, ਕੁਛ ਨਹੀਂ ਔਖਾ।
ਫੇਰ ਵੀ ਕੁਛ। ਮੀਂਹ ਨੇ ਕੰਮ ਖਰਾਬ ਕਰਿਆ ਅੱਜ।
ਜੇ ਇੱਕ ਨਾ ਹੋਵੇ ਅੰਕਲ, ਬਾਜ਼ਾਰ 'ਚ ਮਾਰ ਦੇਂਗੇ ਜਿਹੜਾ।
ਨਾ ਨਾ, ਅੱਜ ਤਾਂ ਸਹੀ, ਹੁਣ ਤਾਂ ਸਹੀ ਹੋ ਗਿਆ।
ਬਾਜ਼ਾਰ 'ਚ ਮਾਰ ਦੇਂਗੇ।
ਯਾਰ ਚੱਲਦੇ ਆ, ਚੱਕੋ ਸਮਾਨ।
ਇਸ ਵਾਰ ਹੁਣ ਇਸ ਜਗ੍ਹਾ ਨੂੰ ਲੱਗਿਆ ਕਰਨ ਬਾਏ ਬਾਏ। ਅਗਲੀ ਵਾਰ ਆਵਾਂਗੇ, ਮੌਸਮ ਮੂਸਮ ਦੇਖ ਕੇ ਐਨ ਚੰਗੀ ਤਰ੍ਹਾਂ, ਕਿਉਂਕਿ ਟੂਰ ਬਿਲਕੁਲ ਖਰਾਬ ਹੋ ਗਿਆ ਕਿ ਜਿੱਥੇ ਵੀ ਜਾਂਦੇ ਆ ਮੀਂਹ ਨਾਲੇ ਆ ਜਾਂਦਾ। ਤੇ ਹੁਣ ਦੇਖਦੇ ਹਾਂ ਕਿੱਧਰ ਦੀ ਪਲੈਨਿੰਗ ਹੈ। ਜੇ ਮੀਂਹ ਤਾਂ ਹੁਣ ਹਟਿਆ ਵਾ ਥੋੜ੍ਹਾ ਥੋੜ੍ਹਾ, ਜੇ ਸ਼ਹਿਰ ਸ਼ੂਰ ਘੁੰਮਣਾ ਹੋਇਆ ਤਾਂ ਦੇਖਦੇ ਹਾਂ ਕੀ ਕਹਿੰਦੇ ਨਾਲ ਦੇ ਕੀ ਨਹੀਂ। ਤੇ ਲਾਸਟ ਵਾਰ ਦਾ ਝਾਕਾ ਇਸ ਦਾ। ਤੇ ਹੁਣ ਚੱਲੀਏ ਗੱਡੀਆਂ ਵੱਲ ਨੂੰ ਤੇ ਦੇਖੀਏ ਅੱਗੇ। ਜੀ ਫਾਈਨਲੀ ਪ੍ਰਮਾਤਮਾ ਨੇ ਟਾਈਮ ਦੇ ਦਿੱਤਾ ਥੋੜ੍ਹਾ ਜਿਹਾ ਸਾਨੂੰ ਸ਼ਹਿਰ ਘੁੰਮਣ ਦਾ। ਤੇ ਆਹ ਪਰਚੀ ਗੱਡੀ ਦੀ, 2 ਯੂਰੋ ਇੱਕ ਘੰਟੇ ਦੇ ਸੋਸਤਾ। ਚਲੋ ਹੁਣ ਪਰਚੀ ਲਾਈਏ ਤੇ ਦੇਖੀਏ ਫਿਰ ਆਲੇ ਦੁਆਲੇ ਦਾ ਵਿਊ ਇੱਥੇ ਦਾ। ਉਹ ਚੱਲਦੇ ਆ ਕੇਬਲ ਤਾਰਾਂ ਜੀਆਂ, ਉਹ ਤਾਂਹ ਤੱਕ ਲੈ ਕੇ ਜਾਂਦੀਆਂ ਉੱਪਰ। ਫਿਰ ਉੱਪਰੋਂ ਨਾ ਫਿਰ ਲੋਕ ਸਾਈਕਲਿੰਗ ਕਰਦੇ ਹੁੰਦੇ ਉੱਪਰੋਂ। ਇੱਧਰੋਂ ਸਾਈਕਲ ਲੈ ਕੇ ਨਾ ਵਿੱਚ, ਇਹਦੇ ਵਿੱਚ ਜਾ ਕੇ ਸਾਈਕਲ ਪਾ ਕੇ ਤਾਂ ਜਾਂਦੇ, ਤਾਂ ਫਿਰ ਸਾਈਕਲ ਰਾਹੀਂ ਆਉਂਦੇ ਥੱਲੇ ਨੂੰ। ਹੁਣੇ ਖੁੱਲ੍ਹਿਆ ਵੀ, ਪਹਿਲਾਂ ਬਾਰਿਸ਼ ਬਹੁਤ ਸੀ ਨਾ, ਫਿਰ ਬੰਦ ਕਰਿਆ ਹੋਇਆ ਸੀ ਇਹਨਾਂ ਨੇ। ਤੇ ਇੱਥੇ ਹੁੰਦੀ ਆ ਆਪਣੀ ਸਕੇਟਿੰਗ ਵਗੈਰਾ ਵੀ ਇੱਥੇ ਹੁੰਦੀ ਆ। ਜੇ ਕਿਸੇ ਨੂੰ ਸਕੇਟਿੰਗ ਸਿੱਖਣੀ ਆ ਤਾਂ ਸਿੱਖ ਵੀ ਸਕਦਾ, ਇੱਥੇ ਕੈਂਪ ਵੀ ਲੱਗਦੇ ਆ ਜੇ ਕਿਸੇ ਨੇ ਸਕੇਟਿੰਗ ਸਿੱਖਣੀ ਵੀ ਆ। ਲੋ ਵੀ ਹੁਣ ਲੱਗੇ ਆ ਸ਼ਾਪਿੰਗ ਕਰਨ ਇੱਥੇ। ਸ਼ਾਪਿੰਗ ਉਰੇ ਜਾਣੀ ਸਸਤੀ ਵੀ ਆ, ਮਹਿੰਗੀ ਵੀ ਆ, ਹਰੇਕ ਚੀਜ਼ ਦਾ ਆਪਣਾ ਆਪਣਾ। ਟੈਕਸ ਫ੍ਰੀ ਆ। ਜੇ ਕੋਈ ਵਿਸਕੀ ਦਾ ਸ਼ੌਕੀਨ ਆ ਤਾਂ ਵਿਸਕੀ ਤਾਂ ਬਹੁਤ ਸਸਤੀ ਆ ਇੱਥੇ, ਜੇ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਮੈਂ। ਤੇ ਇੱਥੇ ਯਾਰ ਇੱਕ ਮਿਊਜ਼ੀਅਮ ਆ, ਉਹ ਨਹੀਂ ਲੱਭਦਾ ਹੈਗਾ ਸਾਨੂੰ, ਵੀ ਨਾ ਜਿਹੜੇ ਪੁਰਾਣੇ ਟਾਈਮ 'ਚ ਕਿਵੇਂ ਖੇਤੀ ਹੁੰਦੀ ਸੀ, ਕਿੱਦਾਂ ਦੇ ਔਜ਼ਾਰ ਵਰਤਦੇ ਸੀ, ਉਹ ਲੱਭ ਰਹੇ ਆ, ਉਹ ਨਹੀਂ ਲੱਭ ਰਹੀ ਸਾਨੂੰ ਕਿਤੇ ਚੀਜ਼। ਉਹ ਜਾਣੀ ਖਾਸਾ ਮਸ਼ਹੂਰ ਆ ਉਰੇ Livigno ਦਾ ਉਹ। ਜੀ Livigno ਦੀ ਗਲੀਆਂ 'ਚ ਘੁੰਮ ਰਹੇ ਆ ਹੁਣ। ਗਲੀਆਂ ਬਹੁਤ ਵਧੀਆ ਸ਼ਾਨਦਾਰ ਐਨ, ਉੱਤੇ ਪਹਾੜ ਤੇ ਥੱਲੇ ਛੋਟਾ ਜਿਹਾ ਸ਼ਹਿਰ ਵਸਿਆ ਹੋਇਆ। ਟੋਟਲੀ ਲੱਕੜ ਦਾ ਸ਼ਹਿਰ ਸਾਰਾ, ਸਾਰਾ ਲੱਕੜ ਹੈ ਜੀ। ਤੇ ਸਜਾਵਟ ਤਾਂ ਬਹੁਤ ਸੋਹਣੀ ਕਰੀ ਹੋਈ ਆ, ਸੋ ਬਿਊਟੀਫੁਲ ਯਾਰ। ਲੋਕ ਛਤਰੀਆਂ ਲੈ ਕੇ ਨਿਕਲੇ ਉੱਦਾਂ।
2026 ਜਿਹੜੀ ਓਲੰਪਿਕ ਹੋਣੀ ਬਾਈ, ਇੱਥੇ ਆਰਗੇਨਾਈਜ਼ ਕਰਨੀ ਜਿਹੜੀ ਸਕੇਟਿੰਗ ਵਾਲਿਆਂ ਨੇ ਸਾਰਾ, ਜਿਹੜੀ ਚੀਜ਼ ਦੇਖ ਰਹੇ ਨਾ, ਸਾਰਾ ਇੱਥੇ ਆਰਗੇਨਾਈਜ਼ ਹੋਣਾ ਇਹਨਾਂ ਨੇ। ਆਹ ਲਾਇਆ ਵਾ ਵੀ ਇੱਥੇ ਦੇਖੋ, ਉਹ ਦੇਖੋ ਸਾਰਾ। ਕਾਹਦੀ? ਹਾਂ।
ਉਹ ਐਂਡ 'ਚ ਇਹ ਤਾਂ ਦਾਰੂ ਵਾਲੀ ਆ। ਐਨਕ ਵਾਲੀ ਦੁਕਾਨ ਉੱਧਰ ਆ। ਉਹ ਚ ਲੱਗੀ ਹੋਈ ਕਰਨ ਵਾਲੇ ਲਾਉਂਦਾ ਸੀ ਕਾਰ ਢੇਰ ਦੀ।
ਤੁਹਾਨੂੰ ਇੱਥੇ ਹੁਣ ਘੜੀ ਨੂੰ ਸ਼ੌਪ 'ਤੇ ਵੜਨ ਲੱਗਿਆ ਸੀ, ਤੁਹਾਨੂੰ ਰੇਟ ਦੱਸ ਦਿਆਂ ਇੱਥੇ ਦੇ ਕੀ ਹਿਸਾਬ ਕਿਤਾਬ ਆ। ਠੀਕ ਹੈ, ਰੇਟ ਤਾਂ ਸਹੀ ਹੈ, 100 ਕੁ ਰੁਪਈਏ ਦੀ ਮਿਲਦੀ ਹੈ। ਕਾਸੀਓ ਦੀ ਲੱਗੀ ਆ, 79 ਯੂਰੋ ਦੀ ਲਾਈ ਵੀ ਆ, 100 ਤੋਂ ਕੱਟ ਕੇ। ਸਾਰੀਆਂ 100 ਤੋਂ ਕੱਟ ਕੇ ਲੱਗੀਆਂ ਹੋਈਆਂ, 64 ਦੀ ਲੱਗੀ ਵੀ ਆ। ਤੇ ਹੁਣ ਇੱਧਰ ਐਨਕਾਂ ਦੇਖ ਰਹੇ ਹਾਂ। ਹੈ ਕੋਈ ਲੱਗੀ? ਰੇਟ ਸੇਮ ਹੈ ਕਿ ਮਾੜਾ ਮੋਟਾ ਫਰਕ ਆ ਬਾਈ? ਹਾਂ, ਠੀਕ ਆ, ਆਫ ਤਾਂ ਲਾਇਆ ਪਿਆ 140 ਤੋਂ 100 ਦੀ। ਮਾਈਕਲ ਕੋਰਸ, ਅਰਮਾਨੀ ਦੀ, ਗੈਸ।
ਪਰ ਮਾਡਲ ਹੀ ਸੋਹਣੇ ਹੈਗੇ, ਸਿੰਪਲ ਨੇ।
ਰੈਬਾਨ।
ਇਹ ਤਾਂ ਬਸ ਇਹੀ ਇੱਕੋ ਥੀਮ ਇਹਦੀ ਬਸ।
ਆਹ ਰੇਟ ਬਈ ਇਹਦਾ 247 ਤੋਂ 173 ਦੀ।
ਅਰਮਾਨੀ ਦੀ ਲੱਗੀ ਹੋਈ ਆ, ਪਰ ਇਹਨੇ ਖਾਸ ਨਹੀਂ।
ਇਹਨਾਂ ਨੇ ਸ਼ੇਪ ਦੇਖੋ ਕਿੰਨੀ ਸੋਹਣੀ ਬਣਾਈ ਹੈ। ਜਿਹੜੇ ਆਪਣੇ ਨਾਰਮਲ ਦੁਕਾਨਾਂ ਉਹਨਾਂ ਗਲੀਆਂ 'ਚ ਕੱਢੇ ਹੋਏ ਨੇ, ਇਹਨਾਂ ਨੇ ਬਕਾਇਦਾ ਫਰੇਮ ਬਣਾਈ ਹੋਈ ਹੈ। ਸੇਮ ਹੀ ਹੈ ਰੇਟ, ਇੰਨਾ ਫਰਕ ਵੀ ਨਹੀਂ ਹੈਗਾ, ਪਰ ਮਾਡਲ ਥੋੜ੍ਹੇ ਜਿਹੇ ਇਹਨੂੰ ਓਲਡ ਮਾਡਲ ਜ਼ਿਆਦਾ, ਨਿਊ ਮਾਡਲ 'ਚ ਨਹੀਂ ਹੈ ਇੰਨਾ। ਬਾਈ ਮੀਂਹ ਫੇਰ ਤੇਜ਼ ਹੋ ਗਿਆ ਯਾਰ, ਮੀਂਹ ਨਹੀਂ ਸਾਨੂੰ ਕਰਨ ਦਿੰਦਾ ਕੁਛ ਇੱਕ। ਬਾਰਿਸ਼ ਫੇਰ ਬਹੁਤ ਤੇਜ਼ ਹੋ ਗਈ। ਆਪਾਂ ਚਾਰ ਪੰਜ ਜਣੇ ਹੀ ਘੁੰਮ ਰਹੇ ਹਾਂ ਗਲੀ, ਉਹ ਕੋਈ ਨਹੀਂ ਹੈ। ਮੌਸਮ ਯਾਰ ਬਹੁਤ ਖਰਾਬ ਹੋਇਆ ਵਾ। ਆਹ ਦੇਖੋ ਘਰ ਬੰਦ ਪਿਆ, ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਣਾ ਬਾਈ। ਲੱਕੜ ਦਾ ਘਰ ਦੇਖ ਲਓ ਸਾਰਾ, ਟੋਟਲੀ ਲੱਕੜ ਹੈ। ਜਿੱਦਾਂ ਆਪਣੇ ਸ਼ਤੀਰ ਨਹੀਂ ਹੁੰਦੇ ਇੰਡੀਆ ਲਾਏ ਵੇ, ਆਹ ਦੇਖੋ ਕਿੱਡੇ ਕਿੱਡੇ ਸ਼ਤੀਰ ਆ, ਦੇਖ ਲਓ। ਠੋਸ ਲੱਕੜ ਆ, ਠੋਸ ਪੂਰੀ ਐਨ। ਤੇ ਸਜਾਇਆ ਵਾ ਬਹੁਤ ਸੋਹਣਾ ਯਾਰ। ਆਹ ਹਾਰਟ ਜਿਹੇ ਕਿੰਨੇ ਸੋਹਣੇ ਲੱਗਦੇ ਸਾਹਮਣੇ। ਪੂਰਾ ਇੱਕ ਨੰਬਰ ਕੰਮ ਆ, ਦਿਲ ਕਰਦਾ ਦੇਖੀ ਜਾਵੇ। ਇਹਨਾਂ ਨੇ ਲੈਣਾ ਹੈ ਪਤਾ ਨਹੀਂ ਨਹੀਂ ਕੁਛ। ਰੋਲੈਕਸ ਚੱਲੇ ਹੁਣ ਘੜੀ ਦੇਖਦੇ ਆ। ਇਹ ਖਾਸੇ ਪਿੱਛੇ ਪਏ ਹੋਏ ਘੜੀਆਂ ਦੇ। ਆਹ ਟੇਬਲ ਕਿੰਨਾ ਘੈਂਟ ਬਣਾਇਆ ਵਾ।
ਰੋਲੈਕਸ ਤੇ ਖੜ੍ਹੇ ਆ, ਇਹਨਾਂ ਨੇ ਰੇਟ ਰੂਟ ਲਾਇਆ ਵੀ ਨਹੀਂ, ਰੇਟ ਹੋਣੇ ਵਾਹਵਾ ਜ਼ਿਆਦਾ ਨਾ, ਕਿਉਂਕਿ ਘੜੀ ਮਹਿੰਗੀਆਂ ਮਿਲਦੀਆਂ ਬਈ। ਇਹ ਡੈਕੋਰੇਸ਼ਨ ਤਾਂ ਦੇਖ ਯਾਰ ਕਿੰਨੀ ਸੋਹਣੀ ਕਰੀ ਹੋਈ ਹੈ। ਹੁਣ ਬਈ ਅਸੀਂ ਛਤਰੀਆਂ ਲੈ ਕੇ ਆਉਣੀਆਂ ਇੱਥੇ, ਛਤਰੀਆਂ ਲਿਆ ਕੇ ਨਾ ਉਹ ਵੇਚਣ ਲੱਗ ਜਾਣਾ, ਕਿਉਂਕਿ ਮੀਂਹ ਪੈ ਰਿਹਾ, ਛਤਰੀ ਦੀ ਪ੍ਰੋਬਲਮ ਬਹੁਤ ਨੂੰ ਆ ਰਹੀ ਹੈ ਇੱਥੇ। ਗਾਹਾਂ ਵਾਸਤੇ ਇੱਕ ਗੱਡੀ ਨਾ ਛਤਰੀ ਭਰ ਕੇ ਲਿਆਉਣੀ ਆ ਤੇ ਛਤਰੀ ਵੇਚੇ ਕਰਾਂਗੇ ਇੱਥੇ। ਮੈਂ ਤੇ ਬਰਾੜ ਵੀ ਦਾ ਲਾਉਣ ਲੱਗਿਆ ਦੂਸਰਾ, ਤੇ ਇਹ ਬੰਦੇ ਪੀਣ ਲੱਗੇ ਪਹਿਲੀ ਵਾਰ ਹੁਣ ਕਫੇ। ਠੰਡ ਲੱਗਦੀ ਬਾਹਰ ਘੁੰਮ ਕੇ, ਮੀਂਹ ਬਹੁਤ ਤੇਜ਼ ਆ, ਕੱਪੜੇ ਗਿੱਲੇ ਹੋ ਗਏ ਤੇ ਕਫੇ ਤਾਂ ਜ਼ਰੂਰੀ ਆ।
ਮੀਂਹ ਪੈ ਗਿਆ, ਕੱਪੜੇ ਗਿੱਲੇ ਹੋ ਗਏ।
ਜਿਹੜੀ ਉਹ ਬਾਹਰ ਤੀ ਉਹ ਕਾਇਮ ਤੀ ਪੂਰੀ, ਜਿੱਥੇ ਅਸੀਂ ਪੀ ਕੇ ਆਏ ਸਵੇਰੇ। ਉਰੇ ਬੱਸ ਸਟਾਪ ਵੀ ਬਾਈ ਉਹਦੇ ਬਣੇ ਹੋਏ ਸਾਰੇ ਲੱਕੜ ਦੇ। ਉਹ ਬੱਸ ਖੜੀ ਉਧਰ, ਤੇ ਉਧਰਲੀ ਸਾਈਡ ਵੀ ਲੱਕੜ ਦੇ ਹੀ ਬਣੇ ਹੋਏ। ਬੱਸ ਸਟਾਪ ਵੀ ਦੇਖ ਲਓ ਨਾ, ਲੱਕੜ ਦੇ ਬਣਾਏ ਹੋਏ। ਉਹ ਜਿੱਥੇ ਆਪਾਂ ਟਿਕਟ ਬਖਾਰੇ ਕਰਦੇ ਆ, ਉਹ ਵੀ ਲੱਕੜ ਦਾ ਬਣਾਇਆ ਹੋਇਆ ਸਾਰਾ। ਤੇ ਲੋਕ ਮੀਂਹ 'ਚ ਵੀ ਨਹੀਂ ਟਿਕਦੇ ਸਾਡੇ ਵਾਂਗੇ ਵੀ। ਉਹ ਦੇਖੋ, ਉਹ ਸਾਈਡ ਵੀ ਸਾਰਾ ਲੱਕੜ ਦਾ ਬਣਾਇਆ ਵਾ, ਲੱਕੜੇ ਲੱਕੜ ਲੱਗੀ ਪਈ ਸਾਰੇ ਪਾਸੇ। ਸ਼ਹਿਰ ਦੇਖਣ ਲੱਗਿਆ ਇੱਥੋਂ ਯਾਰ, ਵਧੀਆ ਐਨ ਪੂਰਾ। ਹੁਣ ਮਾੜਾ ਜਿਹਾ ਮੌਸਮ ਖੁੱਲਿਆ ਤੇ ਇੱਧਰ ਅੱਧਾ ਸ਼ਹਿਰ ਤੇ ਅੱਧਾ ਸ਼ਹਿਰ ਹੈ ਸਾਈਡ। ਲੋ ਹੁਣ ਇੱਥੇ ਦਾ ਹੁਣ ਸਫ਼ਰ ਆਪਾਂ ਸਮਾਪਤ ਕਰਨਾ ਇੱਥੇ ਹੀ। ਤੇ ਹੁਣ ਤੇਲ ਪਾਉਣਾ ਸਭ ਤੋਂ ਪਹਿਲਾਂ, ਟੈਂਕੀ ਫੁੱਲ ਕਰਾ ਕੇ, ਤੇ ਹੁਣ ਅੱਗੇ ਜਾ ਕੇ ਰੁਕਦੇ ਰਾਹ ਦੇ ਵਿੱਚ ਕਿਤੇ ਜਿੱਥੇ ਮੌਸਮ ਸਾਫ਼ ਮਿਲ ਗਿਆ ਸਾਨੂੰ। ਹੁਣ ਇੱਥੇ ਸ਼ੋਪਿੰਗ ਸ਼ੂਪਿੰਗ ਕਰ ਲਈ ਸਾਰਿਆਂ ਨੇ, ਮਾੜਾ ਮੋਟਾ ਸਮਾਨ ਲੈ ਲਿਆ। ਅੱਧਾ ਕੁ ਸ਼ਹਿਰ ਪਿੱਛੇ ਫਸਿਆ ਬਾਈ, ਆਹ ਅੱਧਾ ਸ਼ਹਿਰ ਆ ਗਿਆ ਹੁਣ ਇੱਥੇ। ਪਿੱਛੇ ਆ, ਆਉਂਦੇ ਆ ਫਿਰ ਆਪਣੇ।
ਚਲੋ।
ਅੱਜ ਤਾਂ ਸਾਰਾ ਦਿਨ ਮੀਂਹ ਪੈਣਾ ਬਾਈ, ਏਦਾਂ ਹੀ ਰਹਿਣਾ ਸਾਰਾ ਦਿਨ। ਵਧੀਆ ਟਾਈਮ ਨਾਲ ਨਿਕਲ ਚੱਲੀ ਉਦੋਂ। ਬਾਰਿਸ਼ ਦੇਖੋ ਬਾਈ ਕਿੰਨੀ ਸਪੀਡ ਨਾਲ ਪੈ ਰਹੀ ਹੈ ਇੱਧਰ। ਇੱਕ ਪਹਾੜੀ ਇਲਾਕਾ, ਉਹਦੇ ਕਰਕੇ ਵੀ ਥੋੜੀ ਜ਼ਿਆਦਾ ਪੈਂਦੀ ਹੈ, ਤੇ ਮੌਸਮ ਵੀ ਬਹੁਤ ਖਰਾਬ ਹੋ ਗਿਆ ਉੱਦਾਂ। ਬਹੁਤ ਤੇਜ਼ ਬਾਰਿਸ਼ ਹੈ। ਗਾਵਾਂ ਦੇਖ ਕੇ ਸੁੰਗੜੀਆਂ ਖੜੀਆਂ। ਬੱਲੇ ਬੱਲੇ।
ਇਹ ਚੱਲੀ ਹੁਣ ਸਵਿਸ ਨੂੰ, ਸਨ ਮੋਰਿਸ ਵਾਲੀ। ਉਹ ਜੀ ਹੁਣ ਆਪਾਂ ਸਵਿਸ ਛੱਡਿਆ ਏ ਪਿੱਛੇ ਤੇ ਹੁਣ ਆਪਾਂ italy 'ਚ ਹੋ ਗਏ ਆ ਐਂਟਰ। ਤੇ ਬਸ italy ਆ ਗਿਆ। ਤੇ ਮੌਸਮ ਸਿਰੇ ਤੋਂ ਸਿਰੇ ਤੱਕ ਹੀ ਖਰਾਬ ਮਿਲਿਆ ਅੱਜ। ਚਲੋ ਇੰਨਾ ਸ਼ੁਕਰ ਕੱਲ੍ਹ ਵਧੀਆ ਇੰਜੋਏ ਹੋ ਗਿਆ। ਅੱਜ ਤਾਂ ਤੁਹਾਡੇ ਸਾਹਮਣੇ ਹੀ ਦੇਖ ਲਓ, ਮੀਂਹ ਉਰੇ ਤੱਕ ਆ ਗਿਆ। ਇਹ ਹੈਗਾ ਸਵਿਟਜ਼ਰਲੈਂਡ। ਹੁਣ ਸਾਹਮਣੇ ਆਪਣੇ ਐਂਟਰ ਹੋ ਜਾਣਾ italy ਦੇ ਵਿੱਚ। ਆਹ ਸਵਿਸ ਵਾਲਾ, ਉਹ ਦੇਖੋ ਉੱਪਰ ਝੰਡਾ ਲੱਗਿਆ ਸਵਿਸ ਦਾ। ਚੈਕਿੰਗ ਹੁੰਦੀ ਮੈਨੂੰ ਸ਼ਾਇਦ ਨਾ, ਜਾਂ ਫਿਰ ਉੱਧਰ ਟ੍ਰੈਫਿਕ ਹੋਣੀ ਆ। ਸੌਂਦਰੀਓ 27 ਕਿਲੋਮੀਟਰ। ਆ ਉੱਥੇ ਹੁੰਦੀ ਪਿੱਛੇ ਹੈ ਨਾ। ਉਹ ਆ ਗਿਆ ਆਪਣਾ italy, ਇਤਾਲੀਆ। ਦੇਖ ਲਓ ਫਿਰ ਬਾਰਡਰ ਇਦਾਂ ਦੇ ਬਾਈ ਆਪਣੇ, ਦੇਖ ਲਓ ਉੱਥੇ ਬਾਰਡਰ ਫੌਜਾਂ ਲਾਈਆਂ ਹੋਈਆਂ ਨੇ, ਕੰਡਾ ਤਾਰ ਮਾਰ ਕੇ 10-10 ਫੁੱਟ ਉੱਚੀ ਲਾਈ ਵੀ ਹੁੰਦੀ ਹੈ। ਉੱਥੇ ਚਿੜੀ ਵੀ ਨਹੀਂ ਇੱਧਰ ਉੱਧਰ ਜਾ ਸਕਦੀ। ਜੀ ਪੁਲਿਸ ਵਾਲਿਆਂ ਨੇ ਖੜਾ ਲਿਆ ਸਾਨੂੰ, ਚੈੱਕ ਕਰ ਰਹੇ ਹਾਂ ਹੁਣ। ਤੇ ਪਤੂਤੇ ਦੇਖ ਰਹੇ ਪਿੱਛੇ।
Paper capo? Dove arrivate?
Livigno.
Livigno?
Livigno.
Siete là a lavorare?
No, no, in giro.
In giro. Un attimo davanti al furgone.
Okay. Italy ਦੇ ਬਾਰਡਰ ਤੇ ਕਹਿੰਦੇ ਚੈੱਕ ਹੋ ਗਏ ਗੱਭਰੂ। ਪੁਲਿਸ ਵਾਲੇ ਤਾਂ ਯਾਰ ਲੰਬੇ ਹੀ ਗਾਹ ਪਾ ਕੇ ਬਹਿ ਗਏ। ਇੰਨਾ ਟਾਈਮ ਯਾਰ, ਕੋਈ ਕੋਈ ਗੱਡੀ ਜਾਣ ਦਿੰਦੇ, ਹਰੇਕ ਗੱਡੀ ਨੂੰ ਘੇਰੀ ਜਾਂਦੇ ਆ ਉਹ। ਸਭ ਤੋਂ ਪਹਿਲਾਂ ਹੁਣ ਸਾਡਾ ਨੰਬਰ ਹੋਣ ਲੱਗਿਆ ਸਾਡਾ, ਹੁਣ ਡਾਕੂਮੈਂਟ ਲੱਗੇ ਸਾਡੇ ਚੈੱਕ ਕਰਨ। ਪਹਿਲਾਂ ਦੋ ਖੜੀਆਂ ਸੀ ਉਹਨਾਂ ਦੇ ਘਰੇ, ਉਹ ਭੇਜੀਆਂ, ਹੁਣ ਸਾਨੂੰ ਦੇ ਕੇ ਚੈੱਕ ਕਰਨ। ਅੱਧਾ ਘੰਟਾ ਖਰਾਬ ਹੋ ਗਿਆ ਇੱਥੇ। ਕੁਝ ਹੋ ਗਿਆ ਕੰਪਲੀਟ ਸਾਰਾ ਕੁਝ। ਸਾਨੂੰ ਗੱਡੀ 'ਚ ਉਤਾਰਿਆ, ਮੇਰੇ ਦੇਖ ਲਓ, ਅਸੀਂ ਗੱਡੀ 'ਚ ਬੈਠੇ ਤੇ ਆਪੇ ਡਾਕੂਮੈਂਟ ਲੈ ਕੇ ਚੈੱਕ ਕਰ ਗਏ ਤੇ ਹੁਣ ਸਾਡਾ thank you ਕਰਕੇ ਚਲੇ ਗਏ। ਬਾਰਿਸ਼ ਕਰਕੇ ਯਾਰ ਗੱਡੀਆਂ ਬਹੁਤ ਸਲੋ ਆ ਰਹੀਆਂ ਤੇ ਹੁਣ ਇੱਥੇ ਮਾੜਾ ਮਾਰਕੀਟ 'ਚ ਰੁਕੇ ਆ, ਇੱਥੇ ਮਾੜਾ ਜਿਹਾ ਫਰੈਸ਼ ਹੋਣ ਨਾਲ ਖਾਣ ਪੀਣ ਲਈ ਲੈ ਲਈ ਕੁਝ। ਅੱਜ ਸਵੇਰ ਦੇ ਕੁਝ ਨਹੀਂ ਖਾਧਾ ਵਾ, ਚਾਹ ਪੀਤੀ ਹੋਈ ਆ। ਹੁਣ ਇੱਥੇ ਖਾਣ ਖੂਣ ਨੂੰ ਲੈਂਦੇ ਆ ਕੁਝ, ਖਾਣੇ ਪੀਣੇ ਮਾੜਾ ਮੋਟਾ। ਹੁਣ ਆਪਣਾ ਸਫ਼ਰ ਸਿਰਫ ਰਹਿ ਗਿਆ 100 ਕਿਲੋਮੀਟਰ ਰਹਿ ਗਿਆ ਬਸ, 100 ਕਿਲੋਮੀਟਰ ਦਾ ਹੋਰ ਸਫ਼ਰ ਆਪਣਾ। ਤੇ ਬਾਕੀ ਦੇਖਦੇ ਆ ਅੱਗੇ ਕੀ ਬਣਦਾ ਕੀ ਨਹੀਂ। ਇੱਧਰ ਆ ਗਿਆ, ਗਰਮੀ ਬਹੁਤ ਹੋ ਗਈ ਵੈਸੇ ਇੱਦਾਂ ਨਾ। ਲੋ ਜੀ, ਆਪਣਾ ਟੂਰ ਸਮਾਪਤ ਹੋ ਗਿਆ। ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ। Ciao tutti.
Ciao ciao.